ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਪੁਲਿਸ ਲੇਡੀ ਕਾਂਸਟੇਬਲ ਜਿਸ ਜਿਹੜੀ ਚਿੱਟੇ ਦੇ ਆਰੋਪ ਦੇ ਵਿੱਚ ਫੜੀ ਗਈ ਹੈ ਵੀਰੋ, ਆਪਣੀ ਮੂੰਹੀਂ ਉਹ ਬਹੁਤ ਵੱਡੇ ਖੁਲਾਸੇ ਕਰ ਰਹੀ ਹੈ, ਦੱਸ ਰਹੀ ਹੈ ਕਿ ਉਹਦੇ ਨਾਲ ਕਿਹੜੇ-ਕਿਹੜੇ ਵੱਡੇ ਪੁਲਿਸ ਵਾਲੇ ਕੰਮ ਕਰਦੇ ਸੀ, ਕਿਹੜੇ ਉਹਦੇ ਹਿੱਸੇਦਾਰ ਸੀ, ਉਹਨਾਂ ਅਫਸਰਾਂ ਦਾ ਨਾਂ ਲੈ ਰਹੀ ਹੈ, ਵੱਡੇ ਪੋਲ ਖੋਲ ਰਹੀ ਹੈ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੂਰੀ ਤਫਸੀਲ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਪਹਿਲੀ ਵਾਰ ਯਾਨੀ ਚਿੱਟੇ ਦੀ ਤਸਕਰ ਔਰ ਚਿੱਟੇ ਦੀ ਆਦੀ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਮੰਨ ਚੁੱਕੀ ਹੈ। ਇੱਕ ਡੀਐਸਪੀ ਤੱਕ ਦਾ ਨਾਮ ਲੈ ਦਿੱਤਾ ਹੈ।
ਹੂੰ
ਕਿਹੜੇ ਡੀਐਸਪੀ ਦਾ ਨਾਮ ਲਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਬਹੁਤ ਵੱਡੇ ਵੱਡੇ ਖੁਲਾਸੇ ਕਰ ਰਹੀ ਹੈ, ਆਪਣੇ ਮੂੰਹੋਂ ਕਰ ਰਹੀ ਹੈ। ਉਹਨਾਂ ਦੀ ਜ਼ਬਾਨੀ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਡੀਐਸਪੀ ਸਾਹਿਬ ਨੇ, ਉਹ Punjab ਦੇ ਕਿਹੜੇ ਡੀਐਸਪੀ ਸਾਹਿਬ ਨੇ ਜਿਨ੍ਹਾਂ ਦੀ ਬਦੌਲਤ ਉਹਨੂੰ ਚਿੱਟੇ ਦੇ ਨਾਲ ਜੋੜਿਆ ਗਿਆ ਔਰ ਚਿੱਟੇ ਦਾ ਜਿਹੜਾ ਨਸ਼ਾ ਉਹ ਕਿਵੇਂ ਕਰਨ ਲਾ ਦਿੱਤਾ ਗਿਆ ਔਰ ਜਿਵੇਂ ਚਿੱਟੇ ਦੇ ਦਲਦਲ ਦੇ ਵਿੱਚ ਬੰਦਾ ਜਾਂਦਾ, ਪੂਰੀ ਤਰ੍ਹਾਂ ਉਹ ਆਪਣੀ ਜ਼ਬਾਨੀ ਦੱਸੂਗੀ। ਉਸ ਤੋਂ ਬਾਅਦ ਇੱਕ ਬਹੁਤ ਵੱਡੀ ਅਪਡੇਟ ਜਿਹੜੀ ਹੋਰ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਕਸਰ ਤੁਸੀਂ ਵੇਖਿਆ Punjab ਦੇ ਵਿੱਚ Punjab ਦੀ ਸਰਕਾਰ ਦੁਆਰਾ ਇੱਕ ਬਹੁਤ ਵੱਡਾ ਐਕਸ਼ਨ ਚੱਲ ਰਿਹਾ, ਜਿਹੜਾ ਕਿ ਨਾਲ ਨਾਲ ਕਹਿੰਦੇ ਸਾਡਾ ਬੁਲਡੋਜ਼ਰ ਵੀ ਚੱਲ ਰਿਹਾ, ਔਰ ਦੂਸਰੇ ਪਾਸੇ Punjab ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਫੜੇ ਜਾ ਰਹੇ ਨੇ। ਜਿਵੇਂ ਕਿ ਅੱਜ ਇੱਕ ਨੌਜਵਾਨ ਫੜਿਆ ਗਿਆ ਚਿੱਟੇ ਦੇ ਨਾਲ, ਸੱਤ ਕਰੋੜ ਤੱਕ ਦਾ ਚਿੱਟਾ ਦੱਸਿਆ ਜਾ ਰਿਹਾ ਉਹਦੇ ਕੋਲੋਂ ਫੜਿਆ ਗਿਆ, ਉਹ ਵੀ ਇੱਕ ਮੁਲਾਜ਼ਮ ਸੀ। ਔਰ ਦੂਜੇ ਪਾਸੇ ਕਾਂਸਟੇਬਲ ਜਿਹੜੀ ਬਠਿੰਡੇ ਫੜੀ ਜਾਂਦੀ ਹੈ, ਉਹਦਾ ਜਿਹੜਾ ਵਿਵਾਦ ਛਿੜਿਆ Punjab ਦੇ ਵਿੱਚ, ਉਹ ਟ੍ਰੈਂਡ ਕਰ ਚੁੱਕਿਆ। ਅਕਸਰ ਤੁਸੀਂ ਵੇਖਦੇ ਹੋ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ, ਉਸ ਵੀਡੀਓ ਨੇ ਇੱਕ ਐਸਾ ਟ੍ਰੈਂਡ ਦਾ ਯਾਨੀ ਮਾਹੌਲ ਬਣਾ ਦਿੱਤਾ, ਚਾਰੇ ਪਾਸੇ ਅਮਨਦੀਪ ਕੌਰ ਬਠਿੰਡੇ ਵਾਲੀ ਦਾ ਨਾਮ ਵਰਸ ਰਿਹਾ ਕਿ ਚਿੱਟੇ ਦੇ ਨਾਲ ਫੜੀ ਗਈ ਹੈ ਔਰ ਸੀਐਮ ਭਗਵੰਤ ਮਾਨ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਕਰ ਦੇਣ।
ਹੂੰ
ਔਰ ਹੁਣ ਪਹਿਲੀ ਵਾਰ ਜਿਹੜੇ ਕੈਮਰੇ ਦੇ ਸਾਹਮਣੇ ਮੰਨੀ ਹੈ, ਪੂਰਾ ਸੱਚ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਡੀਐਸਪੀ ਕੌਣ ਨੇ, ਸੁਣੋ ਜਰਾ।
ਬਕਾਇਦਾ ਬਾਹਰ ਹੋ ਕੇ ਆਪਣੀ ਪ੍ਰਾਈਵੇਟ ਜੌਬ ਕਰਨ ਲੱਗ ਗਈ। ਬਾਹਰ ਪੀਜੀ 'ਚ ਰਹਿਣ ਲੱਗ ਗਈ। ਛੇ ਮਹੀਨੇ ਪ੍ਰਾਈਵੇਟ ਜੌਬ ਕੀਤੀ ਵੈਸਟਰਨ ਮਾਲ। ਉਸ ਤੋਂ ਬਾਅਦ ਮੈਨੂੰ ਮੇਰਾ ਸੰਪਰਕ ਰੁਪਿੰਦਰ ਮਾਨ ਦੀ ਕੁੜੀ ਨਾਲ ਹੋਇਆ। ਉਹਨਾਂ ਨੇ ਮੈਨੂੰ ਅਮਨ ਨਾਲ ਮਿਲਾਇਆ, ਜੋ ਕਿ ਆਪਣੇ ਆਪ ਨੂੰ ਕਾਂਗਰਸ ਐਮਐਲਏ ਦਾ ਮੁੰਡਾ ਕਹਾਉਂਦਾ ਸੀ। ਬਾਅਦ ਮੈਨੂੰ ਕਿਸੇ ਨੇ ਮਿਲਵਾਇਆ ਸੀ, ਰੁਪਿੰਦਰ ਕੁੜੀ ਸੀਗੀ ਜੋ ਕਿ ਮੈਰਿਡ ਸੀਗੀ, ਉਹਦਾ ਡਿਵੋਰਸ ਹੋਇਆ ਸੀ, ਲੁਧਿਆਣੇ ਵੇਰਕਾ ਮਿਲਕ ਪਲਾਂਟ ਕੋਲ ਰਹਿੰਦੀ ਸੀ। ਉਹਨੇ ਮੈਨੂੰ ਅਮਨ ਨਾਮ ਦੇ ਮੁੰਡੇ ਨਾਲ ਬੁਲਾਇਆ ਜਲੰਧਰ ਬਾਈਪਾਸ। ਮੈਨੂੰ ਰੁਪਿੰਦਰ ਦੀ ਕਿਸੇ ਘਰ ਤਬੀਅਤ ਖਰਾਬ ਹੋ ਗਈ, ਅਮਨ ਮੈਨੂੰ ਜ਼ਬਰਦਸਤੀ ਤਰਨ ਤਾਰਨ ਲੈ ਗਿਆ ਵੀ ਆਪਾਂ ਦਰਬਾਰ ਸਾਹਿਬ ਵੀ ਮੱਥਾ ਟੇਕਣ ਜਾਣਾ। ਇਨੋਵਾ ਗੱਡੀ ਸੀ, ਚਾਰ ਨੰਬਰ ਸੀ, ਸਿਲਵਰ ਰੰਗ ਦੀ। ਉੱਥੇ ਜਾ ਕੇ ਦਲਜੀਤ ਢਿੱਲੋਂ ਨੂੰ ਮਿਲੇ, ਜਿਨ੍ਹਾਂ ਦੀ ਮੈਂ ਲੋਕੇਸ਼ਨ ਵੀ ਦੱਸਦੀ ਹਾਂ, ਆਈ ਸੀ ਬੈਂਕ ਦੇ ਕੋਲੇ ਬਾਜ਼ਾਰ 'ਚ ਘਰ ਆ।
ਉਹ ਕਪਤਾਨ ਨੂੰ ਪੁਲਿਸ ਲਿਖਿਆ ਹੋਇਆ, ਘਰ ਦੇ ਬਾਹਰ ਸਰਕਾਰੀ ਕੋਠੀ ਸੀ, ਉੱਥੇ ਅੰਦਰ ਲੈ ਗਿਆ। ਪਹਿਲਾਂ ਜਾਂਦਿਆਂ ਨੂੰ ਕੋਲਡ ਡਰਿੰਕ ਪਿਲਾਈ ਤੇ ਰੋਟੀ ਖਿਲਾਈ। ਉਸ ਤੋਂ ਬਾਅਦ ਉਹਨੇ ਮੇਰੇ ਅੱਗੇ ਨਸ਼ੇ ਦੀ ਡਲੀ ਧਰਤੀ ਹੀਰੋਇਨ ਦੀ। ਮੈंने ਇਹ ਗੱਲ ਕਹੀ ਵੀ ਤੁਸੀਂ ਕਦੀ ਪੀਤਾ, ਟਰਾਈ ਕੀਤਾ? ਅੱਜ ਕੱਲ੍ਹ ਕੁੜੀਆਂ ਦਾ ਕਹਿੰਦਾ ਟ੍ਰੈਂਡ ਆ ਵੀ ਹਾਂ ਫੈਸ਼ਨ ਹੋ ਗਿਆ, ਵੀ ਤੁਸੀਂ ਵੀ ਪੀ ਕੇ ਦੇਖੋ। ਜਿਹੜਾ ਕਿ ਉਹਦੇ ਘਰ ਰੋਟੀ ਬਣਾਉਂਦਾ ਸੀ ਅਸ਼ੋਕ ਨਾਮ ਦਾ ਬੰਦਾ, ਉਹਨੇ ਫਿਰ ਮੈਨੂੰ ਰੈਪ ਪੇਪਰ ਤੇ ਲਾਈਟਰ ਲਿਆ ਕੇ ਦਿੱਤਾ। ਜਿਹੜਾ ਦਲਜੀਤ ਢਿੱਲੋਂ ਸੀ, ਉਹਨੇ ਮੈਨੂੰ ਪੀਣਾ ਸਿਖਾਇਆ। ਉਸ ਤੋਂ ਬਾਅਦ ਰਾਤ ਨੂੰ ਅਸੀਂ ਵਾਪਿਸ ਆ ਗਏ। ਦਲਜੀਤ ਨੇ ਮੈਨੂੰ ਥੋੜ੍ਹਾ ਜਿਹਾ ਨਸ਼ਾ ਵੀ ਦਿੱਤਾ। ਉਹਨੇ ਮੈਨੂੰ ਆਪਣਾ ਨੰਬਰ ਦਿੱਤਾ ਵੀ ਹਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਆ ਜਿਓ। ਪੰਦਰਾਂ ਵੀਹ ਦਿਨ ਬਾਅਦ ਜਦੋਂ ਮਤਲਬ ਮੈਂ ਨਸ਼ੇ ਦੀ ਆਦੀ ਹੋ ਗਈ, ਲੈਣ ਲੱਗ ਗਈ ਸ਼ੌਂਕ ਸ਼ੌਂਕ 'ਚ, ਮਤਲਬ ਮੈਂ ਉਹਨੂੰ ਕਾਲ ਕੀਤੀ, ਉਹ ਮੈਨੂੰ ਕਹਿੰਦਾ ਆਪਣੀ ਫਰੈਂਡ ਰੁਪਿੰਦਰ ਕੌਰ ਨੂੰ ਵੀ ਨਾਲ ਲੈ ਕੇ ਆਈ। ਮੈਂ ਲੈ ਗਈ ਉਹਨੂੰ, ਬਾਈਪਾਸ ਚਲੇ ਗਏ ਅਸੀਂ। ਤਕਰੀਬਨ ਉੱਥੇ ਸਾਢੇ ਸੱਤ ਵਜੇ ਪਹੁੰਚੇ। ਉਹਦਾ ਗਨਮੈਨ ਅੱਗੋਂ ਕਰੀਮ ਕਲਰ ਦੀ ਸਕਾਰਪੀਓ 'ਚ ਲੈਣ ਆਇਆ, ਜਿਹਦੇ ਤੇ ਬਲੈਕ ਕਲਰ ਦੀ ਜਾਲੀਆਂ ਲੱਗੀ ਸੀ, ਨੀਲੀ ਬੱਤੀ ਲੱਗੀ ਸੀ ਗੱਡੀ 'ਚ। ਉਹ ਘਰੇ ਲੈ ਗਿਆ। ਉਹਨੇ ਬੀਅਰ ਨੂੰ ਫੋਰਸ ਕੀਤਾ ਵੀ ਹਾਂ ਤੁਸੀਂ ਬੀਅਰ ਪੀਓ, ਪਰ ਅਸੀਂ ਕਿਹਾ ਅਸੀਂ ਨਹੀਂ ਪੀਣੀ। ਫਿਰ ਉਹਨੇ ਸਾਨੂੰ ਚਿੱਟੇ ਦੀ ਡਲੀ ਦਿੱਤੀ, ਅਸੀਂ ਦੋਨਾਂ ਨੇ ਲਾਇਆ। ਫਿਰ ਉਹ ਮੈਨੂੰ ਉੱਪਰ ਸੈਕਸ ਦੇ ਬੇਸ ਤੇ ਲੈ ਗਿਆ ਵੀ ਹਾਂ ਜ਼ਬਰਦਸਤੀ ਸੈਕਸ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਵੇਰੇ ਅਸੀਂ ਨੀਚੇ ਆ ਗਏ। ਉਹਨੇ ਮੈਨੂੰ ਕਿਹਾ ਕਿ ਹਾਂ ਮੈਂ ਤੈਨੂੰ ਥੋੜ੍ਹਾ ਜਿਹਾ ਨਸ਼ਾ ਦਿੰਦਾ। ਮੈਂ ਕਿਹਾ ਇਹਦੇ ਨਾਲ ਸਾਡਾ ਕੁਛ ਨਹੀਂ ਬਣਨਾ, ਵੀ ਹਾਂ ਮੈਨੂੰ ਹੋਰ ਨਸ਼ੇ ਦੀ ਲੋੜ ਆ। ਉਹਨੇ ਕਿਹਾ ਵੀ ਮੈਂ ਤੈਨੂੰ ਕੰਡੇ ਨਾਲ ਪੰਜ ਗ੍ਰਾਮ ਤੋਲ ਕੇ ਦਿੰਦਾ। ਉਹ ਕੀ ਫਿਰ ਮੈਨੂੰ ਆਪਣੇ ਰੂਮ 'ਚ ਉੱਪਰ ਲੈ ਗਿਆ, ਸਟੋਰ ਸੀਗਾ ਉੱਥੇ। ਉਹਨੇ ਮੈਨੂੰ ਨਸ਼ਾ ਦਿਖਾਇਆ, ਦਿੱਤਾ। ਉਸ ਤੋਂ ਬਾਅਦ ਉਹਨੇ ਸਾਨੂੰ ਬੱਸ ਚੜ੍ਹਾਤਾ ਅਸ਼ੋਕ ਨੇ। ਫਿਰ ਕਹਿੰਦਾ ਕਿ ਹਾਂ ਜਦੋਂ ਹੁਣ ਤੂੰ ਨਸ਼ਾ ਲੈਣ ਆਉਣਾ, ਮੈਂ ਪੈਸਿਆਂ ਦਾ ਦੇਣਾ। ਮੈਂ।
ਤਾਂ ਦੇਖਿਆ ਕਹਾਣੀ ਕਿੱਧਰ ਚੱਲ ਗਈ ਹੈ। ਚਿੱਟੇ ਦੇ ਨਾਲ ਪਹਿਲਾਂ ਆਦੀ ਬਣਾਇਆ ਜਾਂਦਾ। ਇੱਕ ਡੀਐਸਪੀ ਦਾ ਗਨਮੈਨ ਬੱਤੀ ਵਾਲੀ ਗੱਡੀ ਦੇ ਵਿੱਚ ਆਉਂਦਾ, ਉਹ ਨਾਲ ਲੈ ਜਾਂਦਾ ਔਰ ਉਸ ਤੋਂ ਬਾਅਦ ਉਹ ਕਹਿੰਦੀ ਵੀ ਪਹਿਲਾਂ ਮੈਨੂੰ ਵੀਹ ਰੁਪਏ ਆਉਂਦੇ, ਉਸ ਤੋਂ ਬਾਅਦ ਇੱਕ ਡਲੀ ਚਿੱਟੇ ਦੀ, ਯਾਨੀ ਇੱਕ ਹੈਰੋਇਨ ਦੀ ਕਹਿ ਲਓ, ਉਹ ਧਰ ਦਿੰਦੇ ਨੇ। ਉਸ ਤੋਂ ਬਾਅਦ ਕਹਿੰਦੀ ਮੈਨੂੰ ਗਲਤ ਕੰਮ ਕਰਨ ਦੇ ਲਈ ਇੱਕ ਉੱਪਰ ਰੂਮ ਦੇ ਵਿੱਚ ਲੈ ਕੇ ਜਾਂਦਾ, ਫਿਰ ਮੈਂ ਆਦੀ ਹੋ ਜਾਂਦੀ ਆ। ਫਿਰ ਮੈਨੂੰ ਕਹਿੰਦਾ ਹੁਣ ਮੈਂ ਤੈਨੂੰ ਪੈਸਿਆਂ ਦਾ, ਤੇਰੇ ਪੈਸਿਆਂ ਦੇ ਚਿੱਟੇ ਦੇ ਨਾਲ ਤੂੰ ਜਿਹੜਾ ਕਿ ਹੁਣ ਆਪਣਾ ਗੁਜ਼ਾਰਾ ਕਰੇਂਗੀ। ਯਾਨੀ ਮਾਹੌਲ ਦੇਖੋ ਕਿੱਥੋਂ ਤੱਕ ਪਹੁੰਚਦਾ। ਔਰ ਹੁਣ ਇਹ ਕੁੜੀ ਕੌਣ ਹੈ, ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਬਹੁਤ ਸਾਰੀ ਲੋੜ ਹੈ ਸੁਣਨ ਦੀ। ਇਹ Punjab ਦੇ ਵਿੱਚ ਇੱਕ ਪੀੜਤ ਕੁੜੀ ਹੈ ਜਿਹੜੀ ਡੀਐਸਪੀ ਨੇ ਕਿਵੇਂ ਲਾਇਆ ਨਸ਼ੇ ਤੇ। ਸੁਣੋ ਪੀੜਤ ਦੀ ਜ਼ੁਬਾਨੀ। ਇਹਦੀ ਜਿਹੜੀ ਲਿਖਤ ਹੈ ਇਹ ਤੁਸੀਂ ਦੇਖ ਵੀ ਸਕਦੇ ਹੋ। ਇਹ ਕੁੜੀ Punjab ਦੀ ਆ। Punjab ਦੇ ਜਿਹੜੇ ਸਾਡੇ ਅਕਸਰ ਭਗਵੰਤ ਮਾਨ ਦਾ ਵੀ ਬਿਆਨ ਆ ਗਿਆ Punjab ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ, ਯਾਨੀ ਇੱਕ ਬਹੁਤ ਵੱਡਾ ਉਪਰਾਲਾ ਸਰਕਾਰ ਬੰਨੀਓ ਤਾਂ ਹੋ ਚੁੱਕਿਆ। ਚਾਹੇ ਸਾਡਾ ਕੋਈ ਮੁਲਾਜ਼ਮ ਹੈ, ਚਾਹੇ ਸਾਡਾ ਕੋਈ ਲੀਡਰ ਹੈ, ਅਸੀਂ ਹੁਣ ਨਹੀਂ ਛੱਡਾਂਗੇ। ਕਿਉਂ? ਕਿਉਂਕਿ ਇੱਕ ਤਾਂ ਵਕਤ ਸਾਡਾ ਬਿਲਕੁਲ ਨਜ਼ਦੀਕ ਆ ਜਿਹੜਾ ਕਿ ਦੋ ਹਜ਼ਾਰ ਸਤਾਈ ਵਾਲਾ, ਉਹ ਸਾਰੇ ਜਾਣਦੇ ਹੋ। ਚਾਹੇ ਸਾਡੀ ਪਾਰਟੀ ਨੂੰ ਜੋ ਕਰਨਾ ਪਵੇ ਉਹ ਕਰੂਗੀ, ਯਾਨੀ ਅਸੀਂ ਵੀ ਚਾਹੁੰਦੇ ਹਾਂ Punjab ਦੇ ਪ੍ਰਤੀ ਜੇਕਰ ਵੱਡਾ ਖੁਲਾਸਾ ਕਰਦੀ ਹੈ ਸਰਕਾਰ ਆਪਣੀ ਤਰਫ ਤੋਂ, ਆਪਣੇ ਮੁਲਾਜ਼ਮਾਂ ਦੀ ਪੋਲ ਵੀ ਖੁੱਲ ਰਹੀ ਹੈ, ਬਹੁਤ ਸਾਰੇ ਮੁਲਾਜ਼ਮਾਂ ਤੇ ਐਕਸ਼ਨ ਵੀ ਚੱਲ ਰਿਹਾ। ਅਮਨਦੀਪ ਕੌਰ ਬਠਿੰਡੇ ਵਾਲੀ, ਉਹਨਾਂ ਦੇ ਉੱਤੇ ਕੀ ਐਕਸ਼ਨ ਚੱਲ ਰਿਹਾ? ਹਲੇ ਤੱਕ ਉਹਨਾਂ ਦੇ ਘਰ ਤੇ ਕੋਈ ਬੁਲਡੋਜ਼ਰ ਨਹੀਂ ਗਿਆ। ਔਰ ਪੂਰੇ Punjab ਦੀ ਇੱਕੋ ਹੀ ਆਵਾਜ਼ ਹੈ ਕਿ Punjab ਦੀ ਜਨਤਾ ਇਹ ਚਾਹੁੰਦੀ ਹੈ ਕਿ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ, ਜਿਹੜੀ ਚਿੱਟੇ ਸਮੇਤ ਕਾਲੀ ਥਾਰ ਦੇ ਵਿੱਚ ਫੜੀ ਜਾਂਦੀ ਹੈ, ਤਾਂ ਉਹਦੇ ਘਰ ਤੱਕ ਹਲੇ ਤੱਕ ਬੁਲਡੋਜ਼ਰ ਨਹੀਂ ਗਿਆ, ਉਹਦਾ ਕੌਲਾ ਤੱਕ ਨਹੀਂ ਢਾਇਆ। ਤਾਂ Punjab ਦੇ ਵਿੱਚ ਬਹੁਤ ਸਾਰੀ ਇੱਕ ਵਿਰੋਧਤਾ ਇਸ ਗੱਲ ਦੀ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਔਰ ਬਾਕੀ ਗੌਰਵ ਯਾਦਵ ਡੀਜੀਪੀ, ਸਤਿਕਾਰਯੋਗ ਸਾਡੇ ਪੁਲਿਸ ਮਹਿਕਮੇ ਦੇ ਬਹੁਤ ਵੱਡੇ ਅਫਸਰ ਨੇ, ਉਹਨਾਂ ਨੂੰ ਵੀ ਅਪੀਲ ਕਰ ਰਹੀ ਹੈ Punjab ਦੀ ਜਨਤਾ ਕਿ ਤੁਸੀਂ ਬਹੁਤ ਤੋਂ ਬਹੁਤ ਵੱਡਾ ਐਕਸ਼ਨ ਲੈ ਕੇ ਸਰਕਾਰ ਵੀ ਆਪਣਾ ਯੋਗਦਾਨ ਦਿੰਦੇ ਹੋਏ ਆ, ਜਿਵੇਂ ਕਿ ਸੀਐਮ ਮਾਨ ਦਾ ਬਿਆਨ ਤਾਂ ਆ ਜਾਂਦਾ ਹੈ ਕਿ ਅਸੀਂ ਸਾਡੇ ਮੁਲਾਜ਼ਮਾਂ ਤੱਕ ਨੂੰ ਨਹੀਂ ਛੱਡਾਂਗੇ ਔਰ ਨਾ ਹੀ ਕਿਸੇ ਲੀਡਰ ਨੂੰ ਛੱਡਾਂਗੇ, ਔਰ ਦੂਸਰੇ ਪਾਸੇ ਉੱਤੇ ਹਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਉਹਦੇ ਘਰ ਦੇ ਉੱਤੇ, ਉਹ ਵੀ ਜਿਉਂ ਦੀ ਤਿਉਂ ਉਹਦੀ ਹਵੇਲੀ ਖੜੀ ਹੈ। ਔਰ ਇਹ ਕੁੜੀ ਕੌਣ ਸੀ? ਇਹ ਕੁੜੀ Punjab ਦੀ ਕੋਹ ਪੀੜਤ ਕੁੜੀ ਹੈ ਜਿਹਨੂੰ ਸ਼ਿਕਾਰ ਕੀਤਾ ਗਿਆ ਇੱਕ ਚਿੱਟੇ ਦੇ ਨਾਲ ਔਰ ਇੱਕ ਮੁਲਾਜ਼ਮ ਦੁਆਰਾ ਕੀਤਾ ਗਿਆ। ਇਹਨੇ ਆਪ ਦੱਸਿਆ ਕਿ ਜਿਹੜੀ ਨੀਲੀ ਬੱਤੀ ਵਾਲੀ ਗੱਡੀ ਆਉਂਦੀ ਆ ਤੇ ਉਹਦਾ ਗਨਮੈਨ ਮੈਨੂੰ ਲੈ ਕੇ ਜਾਂਦਾ, ਫਿਰ ਉਸ ਤੋਂ ਬਾਅਦ ਮੈਨੂੰ ਗਲਤ ਕੰਮ ਕਰਨ ਦੇ ਲਈ ਵੀ ਯਾਨੀ ਉਕਸਾਇਆ ਜਾਂਦਾ। ਤਾਂ Punjab ਦੇ ਵਿੱਚ ਇਹੋ ਜਿਹੀਆਂ ਨਾ ਜਾਣੇ ਕਿੰਨੀਆਂ ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਨਾਲ ਇੱਕ ਬੰਦੇ ਜਿਹੜੇ ਪੁਲਿਸ ਅਫਸਰ ਨੇ, ਬਹੁਤ ਸਾਰੇ ਜਿਹੜੇ ਗਲਤ ਬੰਦੇ ਨੇ, ਉਹਨਾਂ ਦੁਆਰਾ ਕੁਝ ਇਹੋ ਜਿਹੇ ਤਸ਼ੱਦਦ ਕੀਤੇ ਵੀ ਗਏ ਨੇ। ਇਹ Punjab ਦੇ ਵਿੱਚ ਬਹੁਤ ਸਾਰੀਆਂ ਸਟੋਰੀਆਂ ਪਈਆਂ ਨੇ, ਹਾਲਾਂਕਿ ਮੀਡੀਆ ਦੇ ਉੱਤੇ ਪ੍ਰੂਫ ਦੇ ਆਧਾਰ ਤੇ ਮੌਜੂਦ ਨੇ, ਜੇਕਰ ਤੁਸੀਂ ਸਰਚ ਕਰੋਗੇ ਤੁਹਾਨੂੰ ਬਹੁਤ ਸਾਰੀਆਂ ਮਿਲਣਗੀਆਂ। ਔਰ ਹੁਣ ਵੇਖੋ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ, ਹੁਣ ਇਸ ਤੇ ਜਿਹੜਾ ਐਕਸ਼ਨ ਹੋਣਾ ਉਹ ਤਾਂ ਹਲੇ ਬਾਕੀ ਹੈ। ਬਾਕੀ ਸਰਕਾਰ ਦੀ ਜਿਹੜੀ ਪ੍ਰਦਰਸ਼ਨ ਹੈ ਸਰਕਾਰ ਦਾ, ਉਹਦੇ ਨਾਲ Punjab ਦੇ ਲੋਕਾਂ ਦਾ ਬੜਾ ਸਹਿਯੋਗ ਹੈ, ਕਿਉਂਕਿ ਪੰਚਾਇਤਾਂ ਦੇ ਰੂਪ ਦੇ ਵਿੱਚ ਸਰਕਾਰ ਦਾ ਤੇ ਪੁਲਿਸ ਦਾ ਸਹਿਯੋਗ ਕਰ ਰਹੀ ਹੈ Punjab ਦੀ ਜਨਤਾ। ਤਾਂ ਠੀਕ ਆ Punjab ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇੱਕ ਡੀਐਸਪੀ ਸਾਹਮਣੇ ਆ ਗਿਆ ਵਾ। ਵੀਰੋ, Punjab ਪੁਲਿਸ ਦਾ ਇਸ ਟਾਈਮ ਜਿਹੜਾ ਹਾਲ ਨਜ਼ਰ ਆ ਰਿਹਾ ਵਾ, ਬਹੁਤ ਬੁਰਾ ਨਜ਼ਰ ਆ ਰਿਹਾ ਵਾ ਕਿ ਪੂਰੀ ਦੀ ਪੂਰੀ ਕਰਪਟ ਹੈ, ਗੁੰਡਾਗਰਦ ਬਣੀ ਹੋਈ ਹੈ, ਜਿੰਨੇ ਵੀ ਮਾੜੇ ਕੰਮ ਹੈ ਸਾਰਿਆਂ ਦੀ ਸਰਪ੍ਰਸਤੀ ਕਰ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀਰੋ ਚਿੱਟਾ ਵੇਚਣ ਵਾਲੀ ਕੁੜੀ ਫੜੀ ਗਈ, ਪੁਲਿਸ ਦੇ ਵਿੱਚ ਹੈ, ਜਿਸਮ ਫਰੋਸ਼ੀ ਦਾ ਕੰਮ ਕਰ ਰਹੀ ਹੈ, ਚਿੱਟਾ ਵੇਚ ਰਹੀ ਹੈ। ਫਿਰ ਚਾਰ ਪੁਲਿਸ ਵਾਲਿਆਂ ਨੇ ਵੀਰੋ ਕਰਨਲ ਬਾਠ ਨੂੰ ਕੁੱਟ ਚਾੜ ਦਿੱਤੀ।
ਗੁੰਡਾਗਰਦੀ ਹੈ ਨਾ, ਕੋਈ ਪੁੱਛਣੇ ਵਾਲਾ ਨਹੀਂ ਹੈ। ਕਿਸਾਨ ਹੈ, ਕਿਸਾਨਾਂ ਤੇ ਡਾਂਗਾਂ ਚਲਾਈਆਂ ਜਾਂਦੀਆਂ, ਮਾਰ ਭੰਨ, ਤੋੜ ਭੰਨ, ਲੁੱਟ ਫੁੱਟ ਕੇ ਲੈ ਜਾਂਦੇ ਹੈ। ਜੋ ਦਿਲ ਕਰਦਾ ਪੁਲਿਸ ਦਾ ਚਿੱਟੇ ਦਿਨ ਉਹ ਕਰਨ ਡਈ ਹੈ। ਵੱਡੇ ਵੱਡੇ ਅਫਸਰ ਇਹਦੇ ਵਿੱਚ ਮੁਲੱਵਸ ਹੈ ਤੇ ਵੀਰੋ, ਪੁਲਿਸ ਬੇਲਗਾਮ ਹੋਈ ਪਈ ਹੈ। ਆਵਾਮ ਦੀ ਹਿਫਾਜ਼ਤ ਕਰਨਾ ਤੇ ਦੂਰ, ਆਵਾਮ ਨੂੰ ਲੁੱਟ ਰਹੀ ਹੈ, ਆਵਾਮ ਨੂੰ ਡਰਾ ਰਹੀ ਹੈ ਤੇ ਆਵਾਮ ਨੂੰ ਵੀਰੋ ਪੂਰਾ ਇਸਤੇਮਾਲ ਕਰ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਖੁਦ ਖੁਲਾਸੇ ਦੇਖੇ ਹੈ, ਖੁਦ ਉਸ ਲੜਕੀ ਦਾ ਬਿਆਨ ਵੀ ਦੇਖ ਲਿਆ, ਫਿਰ ਪੁਲਿਸ ਦਾ ਵੀ ਬਿਆਨ ਸਾਹਮਣੇ ਆ ਗਿਆ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਸੀਐਮ ਭਗਵੰਤ ਮਾਨ ਸਾਹਿਬ ਆਖਰ ਕਿਉਂ ਪੁਲਿਸ ਦੇ ਵੱਲ ਧਿਆਨ ਨਹੀਂ ਦੇ ਰਹੇ? ਕਿਉਂ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ? ਵੀਰੋ, ਇਸ ਦੇ ਪਿੱਛੇ ਕੌਣ ਦੋਸ਼ੀ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।